ਤੁਸੀਂ ਇਹ ਕਹਿਣਾ ਵਾ ਵੀ ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ। ਸੱਤ ਵਾਰੀ ਬੋਲਣਾ।
ਨਾਲੀ ਵਿੱਚ ਰੀਲ ਰੁੜੀ, ਰੋੜ ਰੀਲੇ।
ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ। ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਲੁੜ। ਰੁੜ।
ਨਾਲੀ ਦੱਸੋ ਕੀ ਹੁੰਦਾ? ਨਾਲੀ ਪਤਾ ਕੀ ਹੁੰਦੀ ਹੈ?
ਰਿਵਰ।
ਜੇ punjab ਦੇ ਨਾਲੀਆਂ ਰਿਵਰ ਬਣ ਗਈਆਂ ਤਾਂ ਦੇਖ ਲਓ।
ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ। ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ।
ਤਾੜੀਆਂ ਮਾਰ ਦਿਓ। ਭੈਣ ਦੀ ਫੋਟੋ ਖਿੱਚ ਲਓ, ਇਹ ਭੈਣ ਦੀ ਐਂਟਰੀ ਫ੍ਰੀ ਹੋਊਗੀ ਕੇਨਸ 'ਚ ਜਿਹੜਾ ਨੈਕਸਟ ਪ੍ਰੋਗਰਾਮ ਹੋਊਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕਿੱਥੋਂ ਆਏ ਤੁਸੀਂ? ਕੰਵਰ ਗਰੇਵਾਲ ਦੇ ਵੀ ਸੀਗੇ ਹਨਾ ਤੁਸੀਂ?
ਹਾਂਜੀ, ਅਸੀਂ।
ਬੀਜੀ ਦੇਖ ਲਓ, ਕੋਈ ਸ਼ੋਅ ਨਹੀਂ ਛੱਡਦੇ ਹੈਗੇ। punjab ਤੋਂ ਕਿੱਥੋਂ?
ਲੁਧਿਆਣਾ।
ਲੁਧਿਆਣੇ। ਲੁਧਿਆਣੇ ਤੋਂ ਕਿੱਥੋਂ?
ਦੋਰਾਹਾ ਜੈਪੁਰਾ।
ਜੈਪੁਰ। ਮੈਂ ਤੁਹਾਨੂੰ ਇੱਕ ਉਹ ਲਾਈਨ ਬੋਲਦੀ ਆ, ਸੱਤ ਵਾਰੀ ਬੋਲਣੀ, ਬੋਲੋਗੇ?
ਨਹੀਂ, ਉਹ ਬੇਟੀ ਨਹੀਂ ਬੋਲਣੀ।
ਟਰਾਈ ਕਰਕੇ ਦੇਖੋ, ਟਰਾਈ।
ਦੇਖੋ ਹੌਸਲਾ, ਕੀ ਪਤਾ ਮੈਂ ਸੱਤ ਵਾਰੀ ਐਂ ਕਹਿੰਦਾ ਵੀ ਵਾਹਿਗੁਰੂ ਵਾਹਿਗੁਰੂ ਕਹਿ ਦੋ।
ਹਾਂਜੀ।
ਫੇਰ ਤੁਸੀਂ ਤਾਂ ਪਹਿਲਾਂ ਹੀ ਮੈਦਾਨ ਛੱਡ ਗਏ।
ਨਹੀਂ, ਮੈਦਾਨ ਤਾਂ ਨਹੀਂ ਛੱਡਦੇ।
ਹਾਂ। ਚਲੋ ਮੈਂ ਬੋਲਾਂ ਫਿਰ ਤੁਹਾਨੂੰ।
ਚਲੋ ਟਰਾਈ ਕਰ ਲੈਂਦੇ।
ਤੁਸੀਂ ਇਹ ਕਹਿਣਾ ਵਾ ਵੀ ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ। ਸੱਤ ਵਾਰੀ ਬੋਲਣਾ।
ਨਹੀਂ, ਮੈਥੋਂ ਨਹੀਂ ਬੋਲਿਆ ਜਾ।
ਇੱਕ ਵਾਰੀ ਬੋਲ ਕੇ ਦੇਖ ਲਓ।
ਨਹੀਂ ਨਹੀਂ।
ਨਹੀਂ ਬੋਲਿਆ। ਚਲ ਤੁਸੀਂ ਟਰਾਈ ਕਰੋ। ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ।
ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ। ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਲੁੜ। ਰੁੜ।
ਜੇ ਦੇਖੋ ਇੱਕ ਵਾਰੀ ਜੇ ਗਲਤ ਹੋ ਗਿਆ, ਫੇਰ ਤੁਹਾਨੂੰ ਦੁਬਾਰਾ ਸ਼ੁਰੂ ਕਰਨਾ ਪੈਣਾ, ਮਤਲਬ ਉਹ ਟਾਈਮ ਨਹੀਂ ਹੈਗਾ। ਤੁਸੀਂ ਸੌਖਾ ਦੱਸ ਦਿਓ, ਕੋਈ ਹੈਗਾ ਸੌਖਾ? ਚਲੋ ਇੱਕ ਵਾਰੀ ਆਹ ਲਾਈਨ ਪੂਰੀ ਕਰਦੇ ਬਾਈ ਹੋਣਾਂ ਲਈ ਡਿਫਰੈਂਟ। ਤੁਸੀਂ ਬੋਲੋ।
ਨਾਲੀ ਵਿੱਚ ਰੀਲ ਰੁੜੀ, ਰੋੜ ਰੀਲੇ।
ਤੁਸੀਂ ਕਰੋਗੇ ਟਰਾਈ? ਨਹੀਂ ਆਉਂਦੀ? ਨਹੀਂ ਆਉਂਦੀ। ਨਹੀਂ ਤਾਂ ਲਾਈਨ ਹੈ ਬਾਈ ਜੀ।
ਨਾਲੀ ਵਿੱਚ ਲੀਰ ਰੁੜੀ।
ਨਹੀਂ, ਮੈਂ ਤਾਂ ਨਹੀਂ ਕਰਨਾ, ਮੈਂ ਕੋਈ ਨਹੀਂ।
ਇਧਰੋਂ ਲਾਈਨ, ਇਧਰੋਂ ਕਿਹਨੂੰ ਆਉਂਦਾ ਵਾ? ਮੈਂ ਕਿਹਦੇ ਕੋਲੇ ਆਵਾਂ? You want to try?
Try ਕਰਨਾ।
ਕਿਸੀ ਕਿਸੀ।
ਨਾਲੀ ਦੱਸੋ ਕੀ ਹੁੰਦਾ? ਨਾਲੀ ਪਤਾ ਕੀ ਹੁੰਦੀ ਹੈ?
ਰਿਵਰ।
ਰਿਵਰ।
ਜੇ punjab ਦੇ ਨਾਲੀਆਂ ਰਿਵਰ ਬਣ ਗਈਆਂ ਤਾਂ ਦੇਖ ਲਓ।
ਗੰਦੇ ਪਾਣੀ ਵਾਲੀ ਉਹ ਨਾਲੀ।
Pipe.
Pipe.
We can say open pipe.
Open pipe.
ਤੇ ਉਹ ਬੋਲਣਾ ਹੈ, ਨਾਲੀ ਵਿੱਚ ਲੀਰ ਰੁੜੀ, ਰੁੜ ਲੀਰੇ ਰੁੜ।
ਨਾਲੀ ਵਿੱਚ ਰੀਲ ਰੁੜੀ, ਰੁੜ ਰੀ ਰੁੜ।
ਤੁਸੀਂ।
ਨਾਲੀ ਵਿੱਚ ਲੀਰ ਰੁੜੀ ਰੁੜ ਲੀਰੇ ਰੁੜ। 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 ਨਾਲੀ ਵਿੱਚ ਲੀਰ ਰੁੜੀ ਰੁੜ ਲੀਰੇ ਰੁੜ।
ਵਾਹ, ਤਾੜੀਆਂ ਮਾਰ ਦਿਓ। ਮਨਵੀਰ ਵੀਰੇ ਦੀ, ਇਹ ਮਨਵੀਰ ਕਾਹਲੋਂ ਆਪਣੇ ਬਾਈ ਹੋਣਾਂ ਦੀ ਫੋਟੋਗ੍ਰਾਫੀ ਹੈ। ਬਾਈ ਦੀ ਸਬੂਤ ਹੈ ਕਿ ਭੈਣ ਦੀ ਫੋਟੋ ਖਿੱਚ ਲਓ, ਇਹ ਭੈਣ ਦੀ ਐਂਟਰੀ ਫ੍ਰੀ ਹੋਊਗੀ ਕੇਨਸ 'ਚ ਜਿਹੜਾ ਨੈਕਸਟ ਪ੍ਰੋਗਰਾਮ ਹੋਊਗਾ। ਮਨਵੀਰ ਕਾਹਲੋਂ ਬਾਈ ਦੇ ਨਾਮ ਤੇ ਤਾੜੀਆਂ ਮਾਰ ਦਿਓ। ਬਾਈ ਦੀਆਂ ਫੋਟੋ ਇੰਨੀਆਂ ਕੁ ਜ਼ਿਆਦਾ ਵਧੀਆ ਹੁੰਦੀਆਂ ਨੇ, ਬ੍ਰਿਸਬਨ 'ਚ ਵੀ ਨਹੀਂ ਕੋਈ ਖਿੱਚਦਾ, ਸਿਡਨੀ 'ਚ ਵੀ ਨਹੀਂ ਇਦਾਂ ਦਾ ਕੋਈ ਮਿਲਿਆ। ਬਾਪੂ ਜੀ, ਤੁਸੀਂ ਬੋਲੋਗੇ?
ਕੀ ਬੋਲਣਾ ਕੀ ਆ?
ਨਾਲੀ ਵਿੱਚ ਲੀਰ ਰੁੜੀ ਰੁੜ ਲਈ, ਉਹਨੂੰ ਕੀ ਕਹਿਣਾ ਵੀ ਰੁੜ ਜਾ ਲੀਰੇ, ਮਤਲਬ ਰੁੜ ਲੀਰੇ ਰੁੜ।
ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ। ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ। ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ। ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ। ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ।
ਗਲਤ ਹੋ ਗਿਆ। ਨਹੀਂ, ਗਲਤ ਕੀਤਾ ਤੁਸੀਂ, ਥੋੜੇ ਕਲੀਅਰ ਹੋਣਾ ਚਾਹੀਦਾ ਵਾ। ਚਲੋ ਦੁਬਾਰਾ ਤੋਂ, ਦੁਬਾਰਾ ਤੋਂ ਫੇਰ ਸੱਤ ਵਾਰੀ।
ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ। ਨਾਲੀ ਵਿੱਚ ਰੀਲ ਰੁੜੀ ਰੁੜ ਲੀਰੇ ਰੁੜ।
ਲੀਰ ਲੀਰ।
ਲੀਰ। ਨਾਲੀ ਵਿੱਚ ਲੀਰ ਰੁੜੀ ਰੁੜ ਲੀਰੇ ਰੁੜ। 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 ਨਾਲੀ ਵਿੱਚ ਲੀਰ ਰੁੜੀ ਰੁੜ ਲੀਰੇ ਰੁੜ।
ਚਲੋ ਤਾੜੀਆਂ ਮਾਰ ਦਿਓ ਬਾਪੂ ਜੀ ਦੇ ਨਾਮ ਤੇ।